ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਨ੍ਹਾਂ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਗੈਸ ਬਣਦੀ ਹੈ, ਪੇਟ ਵਿੱਚ ਬਹੁਤ ਜ਼ਿਆਦਾ ਭਾਰੀਪਨ ਰਹਿੰਦਾ ਹੈ, ਪੇਟ ਆਕੜਿਆ ਰਹਿੰਦਾ ਹੈ ਤੇ ਪੇਟ ਵਿੱਚ ਗੈਸ ਬਣ ਕੇ ਪੇਟ ਢੋਲ ਵਰਗਾ ਹੋ ਜਾਂਦਾ ਹੈ, ਪੇਟ ਐਂ ਲੱਗਦਾ ਵੀ ਹੁਣੇ ਫਟਿਆ, ਗੈਸ ਕਿਸੇ ਵੀ ਪਾਸਿਓਂ ਕ੍ਰਾਸ ਨਹੀਂ ਹੁੰਦੀ, ਕਬਜ਼ ਰਹਿੰਦੀ ਆ, ਮੂੰਹ ਚੋਂ ਸਮੈਲ ਆਉਂਦੀ ਆ। ਅਸੀਂ ਇੱਕ ਹਿੰਗ ਤੋਂ ਬਣਿਆ ਚੂਰਨ ਤਿਆਰ ਕਰਦੇ ਹਾਂ, ਜਿਹਦੇ ਵਿੱਚ ਬਾਈ ਤੇ ਜੜੀ ਬੂਟੀਆਂ ਪੈਂਦੀਆਂ ਨੇ। ਦੋ ਤਰ੍ਹਾਂ ਦੇ ਡ੍ਰੌਪ ਤਿਆਰ ਕਰਦੇ ਹਾਂ। ਗ੍ਰੀਨ ਡ੍ਰੌਪ ਜਿਹੜਾ ਹੁੰਦਾ ਹੈ, ਉਹਦੇ ਵਿੱਚ ਵੀ ਤੇਰਾਂ ਜੜੀ ਬੂਟੀਆਂ ਦੇ ਲਗਭਗ ਪਈਆਂ ਹੁੰਦੀਆਂ ਨੇ, ਜੋ ਹਰੇਕ ਪੇਟ ਦੀ ਬਿਮਾਰੀ ਨੂੰ ਠੀਕ ਕਰਦੀ ਆ। ਪੇਟ ਵਿੱਚ ਸੋਜ ਹੋਵੇ, ਧਰਨ ਪੱਕੀ ਹੋਵੇ, ਪੇਟ ਦੀਆਂ ਅੰਤੜੀਆਂ 'ਚ ਖੁਸ਼ਕੀ ਹੋਵੇ, ਕਬਜ਼ ਹੋਵੇ, ਭਾਵ ਪੇਟ ਦੀ ਹਰੇਕ ਬਿਮਾਰੀ ਨੂੰ ਇਹ ਗ੍ਰੀਨ ਡ੍ਰੌਪ ਠੀਕ ਕਰਦਾ ਹੈ। ਇਹਦੇ ਵਿੱਚ ਤੇਰਾਂ ਜੜੀ ਬੂਟੀਆਂ ਨੇ, ਉਹਨਾਂ ਦੇ ਅਰਕ ਨੇ ਇਹਦੇ ਵਿੱਚ। ਦੂਜਾ ਪਿੰਕ ਡ੍ਰੌਪ ਜਿਹੜਾ ਹੁੰਦਾ, ਉਹ ਲਿਵਰ ਵਾਸਤੇ ਹੁੰਦਾ ਹੈ। ਇਹ ਲਿਵਰ ਦੀ ਹਰੇਕ ਸਮੱਸਿਆ ਨੂੰ ਠੀਕ ਕਰਦਾ ਹੈ, ਕਿਉਂਕਿ ਬਹੁਤ ਵੱਡਾ ਕਾਰਨ ਲਿਵਰ ਦਾ ਖਰਾਬ ਹੋਣਾ ਵੀ ਪੇਟ ਦੀ ਸਥਿਤੀ ਨੂੰ ਖਰਾਬ ਕਰਦਾ ਹੈ ਤੇ ਇਹ ਲਿਵਰ ਨੂੰ ਠੀਕ ਕਰਦਾ ਹੈ, ਜਿਵੇਂ ਫੈਟੀ ਲਿਵਰ, ਲਿਵਰ ਦੀ ਸੋਜ, ਲਿਵਰ ਦੀ ਗਰਮੀ, ਹੋਰ ਲਿਵਰ ਦੀ ਪ੍ਰੋਬਲਮ ਨੂੰ ਠੀਕ ਕਰਦਾ। ਇਹ ਤਿੰਨੇ ਪ੍ਰੋਡਕਟ ਆਪਾਂ ਜਦੋਂ ਇਕੱਠੇ ਵਰਤਾਂਗੇ ਤਾਂ ਪੇਟ ਦਾ ਭਾਰੀਪਨ ਠੀਕ ਹੋਊਗਾ, ਜਿਹੜਾ ਹਜਮ ਨਹੀਂ ਹੁੰਦਾ ਉਹ ਹਜਮ ਹੋਊਗਾ, ਅੰਤੜੀਆਂ ਵਿੱਚ ਫਸੇ ਪੁਰਾਣੇ ਮਲ ਨੂੰ ਇਹ ਸਾਫ਼ ਕਰਕੇ ਕੀਟਾਣੂਆਂ ਦਾ ਨਾਸ਼ ਕਰਦਾ ਹੈ, ਮਲ ਦੀ ਸ਼ੁੱਧੀ ਕਰਦਾ ਹੈ। ਬੱਚਿਆਂ ਲਈ, ਨੌਜਵਾਨਾਂ ਲਈ, ਬਜ਼ੁਰਗਾਂ ਲਈ, ਔਰਤਾਂ ਲਈ ਇਹ ਤਿੰਨੇ ਪ੍ਰੋਡਕਟ ਬਹੁਤ ਵਧੀਆ ਕੰਮ ਕਰਦੇ ਨੇ, ਕਦੇ ਵੀ ਫੇਲ ਨਹੀਂ ਹੁੰਦੇ। ਇਹ ਦਵਾਈਆਂ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਵਧੀਆ ਨੇ, ਵਰਤ ਕੇ ਜ਼ਰੂਰ ਫਾਇਦਾ ਲਓ। ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਨ੍ਹਾਂ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਗੈਸ ਬਣਦੀ ਹੈ, ਪੇਟ ਵਿੱਚ ਬਹੁਤ ਜ਼ਿਆਦਾ ਭਾਰੀਪਨ ਰਹਿੰਦਾ ਹੈ, ਪੇਟ ਆਕੜਿਆ ਰਹਿੰਦਾ ਹੈ ਤੇ ਪੇਟ ਵਿੱਚ ਗੈਸ ਬਣ ਕੇ ਪੇਟ ਢੋਲ ਵਰਗਾ ਹੋ ਜਾਂਦਾ ਹੈ, ਪੇਟ ਐਂ ਲੱਗਦਾ ਵੀ ਹੁਣੇ ਫਟਿਆ, ਗੈਸ ਕਿਸੇ ਵੀ ਪਾਸਿਓਂ ਕ੍ਰਾਸ ਨਹੀਂ ਹੁੰਦੀ, ਕਬਜ਼ ਰਹਿੰਦੀ ਆ, ਮੂੰਹ ਚੋਂ ਸਮੈਲ ਆਉਂਦੀ ਆ। ਅਸੀਂ ਇੱਕ ਹਿੰਗ ਤੋਂ ਬਣਿਆ ਚੂਰਨ ਤਿਆਰ ਕਰਦੇ ਹਾਂ, ਜਿਹਦੇ ਵਿੱਚ ਬਾਈ ਤੇ ਜੜੀ ਬੂਟੀਆਂ ਪੈਂਦੀਆਂ ਨੇ। ਦੋ ਤਰ੍ਹਾਂ ਦੇ ਡ੍ਰੌਪ ਤਿਆਰ ਕਰਦੇ ਹਾਂ। ਗ੍ਰੀਨ ਡ੍ਰੌਪ ਜਿਹੜਾ ਹੁੰਦਾ ਹੈ, ਉਹਦੇ ਵਿੱਚ ਵੀ ਤੇਰਾਂ ਜੜੀ ਬੂਟੀਆਂ ਦੇ ਲਗਭਗ ਪਈਆਂ ਹੁੰਦੀਆਂ ਨੇ, ਜੋ ਹਰੇਕ ਪੇਟ ਦੀ ਬਿਮਾਰੀ ਨੂੰ ਠੀਕ ਕਰਦੀ ਆ। ਪੇਟ ਵਿੱਚ ਸੋਜ ਹੋਵੇ, ਧਰਨ ਪੱਕੀ ਹੋਵੇ, ਪੇਟ ਦੀਆਂ ਅੰਤੜੀਆਂ 'ਚ ਖੁਸ਼ਕੀ ਹੋਵੇ, ਕਬਜ਼ ਹੋਵੇ, ਭਾਵ ਪੇਟ ਦੀ ਹਰੇਕ ਬਿਮਾਰੀ ਨੂੰ ਇਹ ਗ੍ਰੀਨ ਡ੍ਰੌਪ ਠੀਕ ਕਰਦਾ ਹੈ। ਇਹਦੇ ਵਿੱਚ ਤੇਰਾਂ ਜੜੀ ਬੂਟੀਆਂ ਨੇ, ਉਹਨਾਂ ਦੇ ਅਰਕ ਨੇ ਇਹਦੇ ਵਿੱਚ। ਦੂਜਾ ਪਿੰਕ ਡ੍ਰੌਪ ਜਿਹੜਾ ਹੁੰਦਾ, ਉਹ ਲਿਵਰ ਵਾਸਤੇ ਹੁੰਦਾ ਹੈ। ਇਹ ਲਿਵਰ ਦੀ ਹਰੇਕ ਸਮੱਸਿਆ ਨੂੰ ਠੀਕ ਕਰਦਾ ਹੈ, ਕਿਉਂਕਿ ਬਹੁਤ ਵੱਡਾ ਕਾਰਨ ਲਿਵਰ ਦਾ ਖਰਾਬ ਹੋਣਾ ਵੀ ਪੇਟ ਦੀ ਸਥਿਤੀ ਨੂੰ ਖਰਾਬ ਕਰਦਾ ਹੈ ਤੇ ਇਹ ਲਿਵਰ ਨੂੰ ਠੀਕ ਕਰਦਾ ਹੈ, ਜਿਵੇਂ ਫੈਟੀ ਲਿਵਰ, ਲਿਵਰ ਦੀ ਸੋਜ, ਲਿਵਰ ਦੀ ਗਰਮੀ, ਹੋਰ ਲਿਵਰ ਦੀ ਪ੍ਰੋਬਲਮ ਨੂੰ ਠੀਕ ਕਰਦਾ। ਇਹ ਤਿੰਨੇ ਪ੍ਰੋਡਕਟ ਆਪਾਂ ਜਦੋਂ ਇਕੱਠੇ ਵਰਤਾਂਗੇ ਤਾਂ ਪੇਟ ਦਾ ਭਾਰੀਪਨ ਠੀਕ ਹੋਊਗਾ, ਜਿਹੜਾ ਹਜਮ ਨਹੀਂ ਹੁੰਦਾ ਉਹ ਹਜਮ ਹੋਊਗਾ, ਅੰਤੜੀਆਂ ਵਿੱਚ ਫਸੇ ਪੁਰਾਣੇ ਮਲ ਨੂੰ ਇਹ ਸਾਫ਼ ਕਰਕੇ ਕੀਟਾਣੂਆਂ ਦਾ ਨਾਸ਼ ਕਰਦਾ ਹੈ, ਮਲ ਦੀ ਸ਼ੁੱਧੀ ਕਰਦਾ ਹੈ। ਬੱਚਿਆਂ ਲਈ, ਨੌਜਵਾਨਾਂ ਲਈ, ਬਜ਼ੁਰਗਾਂ ਲਈ, ਔਰਤਾਂ ਲਈ ਇਹ ਤਿੰਨੇ ਪ੍ਰੋਡਕਟ ਬਹੁਤ ਵਧੀਆ ਕੰਮ ਕਰਦੇ ਨੇ, ਕਦੇ ਵੀ ਫੇਲ ਨਹੀਂ ਹੁੰਦੇ। ਇਹ ਦਵਾਈਆਂ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਵਧੀਆ ਨੇ, ਵਰਤ ਕੇ ਜ਼ਰੂਰ ਫਾਇਦਾ ਲਓ। ਬਹੁਤ।